ਇਹ ਕੂੜਾ ਕੌਣ ਚੁੱਕੂਗਾ? ਇਹ ਠੇਕੇਦਾਰ ਦੇ ਨੇ ਪੈਸੇ ਵੀ ਲੈ ਜਾਂਦੇ ਨੇ, ਫਿਰ ਵੀ ਕੂੜਾ ਨਹੀਂ ਚੁੱਕਦੇ ਜੀ। ਸਫਾਈ ਦੇ ਨਾਂ ਤੋਂ ਪੈਸੇ ਵੀ ਲੈ ਕੇ ਜਾਂਦੇ ਨੇ, ਫਿਰ ਵੀ ਕੂੜਾ ਨਹੀਂ ਚੁੱਕਦੇ ਉਹ। ਹੈ ਹੁਣ ਠੇਕਾ ਨਇਆ ਦਿੰਦਾ, ਉਹ ਨਹੀਂ ਚੁੱਕਦਾ ਨਾ, ਕਹਿੰਦਾ ਜੀ ਮੈਂ ਨਹੀਂ ਚੁੱਕਦਾ ਜੀ, ਕਿ ਨਾਲੇ ਨਾ ਮੈਨੂੰ ਤੁਹਾਡੇ ਪੈਸੇ।
ਨਹੀਂ, ਨਵਾਂ ਠੇਕੇਦਾਰ ਵੀ ਪੈਸੇ ਲੈ ਕੇ ਜਾਂਦਾ ਹੈ?
ਨਾ, ਉਹ ਨਹੀਂ ਲੈਂਦਾ। ਉਹ ਤਾਂ ਕਹਿੰਦਾ ਜੀ ਮੈਂ ਨਹੀਂ ਚੁੱਕਦਾ ਤੁਹਾਡਾ ਕੂੜਾ, ਮੇਰੇ ਕੋਲ ਤੋਂ ਕਿਸਾਨਾਂ ਦਾ ਟੈਂਡਰ ਹੈ ਜੀ।
ਫਿਰ ਪੈਸੇ ਕੌਣ ਲੈਂਦਾ ਸੀ?
ਪਹਿਲਾਂ ਲੈਂਦਾ ਸੀ ਕਿ ਵਰਕਰ ਆਂਦੇ ਸੀਗੇ, ਠੇਕਾ ਲੈ ਕੇ ਜਾਂਦੇ ਨੇ ਜੀ।
ਫਿਰ ਸਫਾਈ ਹੁੰਦੀ ਸੀ?
ਪਹਿਲਾਂ ਸਫਾਈ ਕਰਕੇ ਜਾਂਦੇ ਸੀ, ਹੁਣ ਪਤਾ ਨਹੀਂ ਕੀ ਹੋ ਗਿਆ ਜੀ। ਅਸੀਂ ਤਾਂ ਕਹਿੰਦੇ ਪੈਸੇ ਲਓ, ਲੇਕਿਨ ਕੰਮ ਤਾਂ ਕਰੋ ਜੀ। ਹੁਣ ਦੇਖੋ ਮੈਂ ਕਿਵੇਂ ਖੜਾ ਸੀ, ਦਊਗਾ ਮੈਨੂੰ ਪ੍ਰਸ਼ਾਸਨ ਪੈਸੇ ਦਊਗਾ ਜਾਂ ਠੇਕੇਦਾਰ ਦਊਗਾ ਜੀ? ਅਸੀਂ ਤਾਂ ਮੰਤਰੀ ਜੀ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਸਾਡਾ ਮਸਲਾ ਹੱਲ ਕਰੋ ਜਨਾਬ। ਅਸੀਂ ਇਹ ਸੌਦਾ ਸਾਡਾ ਸਾਰਾ ਖਰਾਬ ਹੋ ਰਿਹਾ ਹੈ। ਕਿੱਥੋਂ ਪੈਸਾ ਲਾਇਆ ਸੀ? ਕਿਹੜਾ ਜੀ ਬੈਂਕ ਮੈਨੇਜਰ ਲੱਗੇ ਹੋਏ ਜੀ ਕਿ ਸਾਡੀ ਪੈਨਸ਼ਨਾਂ ਆਉਂਦੀਆਂ ਨੇ ਜੀ। ਹਾਂ, ਇਹ ਦੇਖੋ ਕਿੰਨਾ ਢੇਰ ਲੱਗਿਆ, ਇੱਥੇ ਕੋਈ ਖੜ ਜੂਗਾ? ਦੱਸੋ ਇਹ ਮੈਂ ਇੱਥੇ।
नमस्कार, Tej Report 24 में आप सभी देखिए तेजिंदर सिंह आर्टिस्ट विशेष कवरेज।
ਸਫਾਈ ਦੇ ਨਾਂ ਤੋਂ ਪੈਸੇ ਵੀ ਲੈ ਕੇ ਜਾਂਦੇ ਨੇ, ਫਿਰ ਵੀ ਕੂੜਾ ਨਹੀਂ ਚੁੱਕਦੇ ਉਹ। ਹੈ ਹੁਣ ਠੇਕਾ ਨਇਆ ਦਿੰਦਾ, ਉਹ ਨਹੀਂ ਚੁੱਕਦਾ ਨਾ, ਕਹਿੰਦਾ ਜੀ ਮੈਂ ਨਹੀਂ ਚੁੱਕਦਾ ਜੀ, ਕਿ ਨਾਲੇ ਨਾ ਮੈਨੂੰ ਤੁਹਾਡੇ ਪੈਸੇ।
ਨਹੀਂ, ਨਵਾਂ ਠੇਕੇਦਾਰ ਵੀ ਪੈਸੇ ਲੈ ਕੇ ਜਾਂਦਾ ਹੈ?
ਨਾ, ਉਹ ਨਹੀਂ ਲੈਂਦਾ। ਉਹ ਤਾਂ ਕਹਿੰਦਾ ਜੀ ਮੈਂ
ਕਿ 4 ਕਰੋੜ ਰੁਪਏ ਖੰਨੇ ਵਾਸਤੇ ਆ ਗਿਆ, ਉਹ ਕਿੱਥੇ ਚਲ ਗਿਆ ਸਫਾਈ ਦਾ ਕਰਮਚਾਰੀ ਵੀ? ਆਹ ਤਾਂ ਚੁਕਾਓ ਗੰਦ ਜਿਹੜਾ ਸ਼ਹਿਰ ਦੇ ਵਿੱਚ ਪਿਆ।
ਬੈਠੇ ਆ ਗੰਦ 'ਚ, ਬਿਮਾਰੀਆਂ ਦਾ।
ਹਾਂਜੀ।
ਜੀ, ਇਹ ਦੇਖੋ ਬਿਮਾਰੀ ਦਾ ਘਰ ਆ, ਕਿਸਾਨਾਂ ਵਾਲਾ ਹੈ ਨਹੀਂ, ਬਾਹਰੋਂ ਲਿਆ ਕੇ ਇੱਥੇ ਸਾਡੇ ਮੂਹਰੇ ਸਿੱਟਦੇ ਨੇ। ਤਿੰਨ ਚਾਰ ਮੰਡੀਆਂ ਤੋਂ ਇਹੀ ਕੁਝ ਹੁੰਦਾ। ਬੰਦਿਆਂ ਨਾਲ ਉਹ ਕਰਦੇ ਨੇ ਕਿਸਾਨ।
ਨਾ ਚਾਹ ਪੀ ਸਕਦੇ ਹਾਂ, ਨਾ ਅਸੀਂ ਰੋਟੀ ਖਾ ਸਕਦੇ ਹਾਂ ਉਰੇ। ਆਹ ਦੇਖੋ ਤੁਹਾਡੇ
ਮੱਖੀਆਂ ਬਹੁਤ ਨੇ, ਗੰਦਗੀ ਬਹੁਤ ਹੈ।
ਔਰ ਇੰਨੀ ਗੰਦਗੀ, ਮੱਛਰ ਇੰਨਾ ਹੁੰਦਾ ਸਾਨੂੰ।
नमस्कार, Tej Report 24 में आप सभी देखिए तेजिंदर सिंह आर्टिस्ट विशेष कवरेज।
ਜੀ ਕਰਤੂਤ ਅੱਜ 5 ਦਿਨ ਹੋ ਗਏ ਇਹੀ ਇੱਕ ਨੇ ਪਿੰਡ ਆ। ਦੇਖੋ ਸਬਜ਼ੀ ਮੰਡੀ ਆ, ਇੱਥੇ ਬੈਠੇ ਆ ਗੰਦ 'ਚ, ਬਿਮਾਰੀਆਂ ਦਾ।
ਹਾਂਜੀ।
ਜੀ, ਇਹ ਦੇਖੋ ਬਿਮਾਰੀ ਦਾ ਘਰ ਆ, ਕਿਸਾਨਾਂ ਵਾਲਾ ਹੈ ਨਹੀਂ, ਬਾਹਰੋਂ ਲਿਆ ਕੇ ਇੱਥੇ ਸਾਡੇ ਮੂਹਰੇ ਸਿੱਟਦੇ ਨੇ। ਤਿੰਨ ਚਾਰ ਮੰਡੀਆਂ ਤੋਂ ਇਹੀ ਕੁਝ ਹੁੰਦਾ। ਬੰਦਿਆਂ ਨਾਲ ਉਹ ਕਰਦੇ ਨੇ, ਕਿਸਾਨਾਂ ਨਾਲ ਲੱਗਦੇ ਨੇ, ਉਹੀ ਸਿੱਟਦੇ ਨੇ। ਹੈ ਹੀ ਨਹੀਂ ਚੀਜ਼ ਜਿਹੜੀ ਕਿਸਾਨਾਂ ਵਾਲੀ ਆ।
ਹਾਂ ਜੀ, ਆਪਣਾ?
ਮੇਰਾ ਨਾਮ ਦਰਸ਼ਨ ਲਾਲ ਹੈ ਜੀ।
ਹਾਂਜੀ।
ਮੈਂ ਇਹ ਕਹਿਣਾ ਇੱਥੇ ਆ ਲੋਕ ਇੱਥੇ ਸਬਜ਼ੀ ਲੈਣ ਵਾਸਤੇ ਆਉਂਦੇ ਨੇ। ਆਹ ਦੇਖੋ ਤਾਂ ਕਿਸ ਤਰ੍ਹਾਂ ਸਬਜ਼ੀ ਆ, ਕਿਸਾਨ ਖੜੇ ਨੇ ਵਿਚਾਰੇ। ਆ ਸਾਰੇ ਕਿਸਾਨ ਖੜੇ ਨੇ, ਰੇਹੜੀਆਂ ਲੱਗੀਆਂ ਹੋਈਆਂ। ਕੌਣ ਸਬਜ਼ੀ ਲੈ? ਬਿਮਾਰੀ ਦਾ ਘਰ ਹੈ। ਕਿੱਦਾਂ ਨਹੀਂ ਬਿਮਾਰੀ ਇੱਥੇ ਫੈਲੂਗੀ ਰੱਖ ਕੇ? ਸਬਜ਼ੀ ਲੈਣ ਕੌਣ ਇੱਥੇ ਆਊਗਾ? ਕਿਸਾਨਾਂ ਦਾ ਵੀ ਨੁਕਸਾਨ ਹੈ ਤੇ ਬਿਮਾਰੀ ਦਾ ਵੀ ਨੁਕਸਾਨ ਹੈ। ਅਸੀਂ ਤਾਂ ਇਹ ਬੇਨਤੀ ਸਾਹਿਬ।
ਸਾਹਮਣੇ ਭੇਜੇ, ਅਸੀਂ ਮਨਾ ਕਰਦੇ ਰਹਿ ਗਏ ਜੀ, ਇਸ ਕੂੜੇ ਨਾ ਸਿੱਟੋ, ਸਾਡੇ ਸਾਹਮਣੇ ਸਿੱਟ ਕੇ ਗਏ ਨੇ ਰੇਹੜੀ ਤੇ ਜੀ।
ਕੌਣ ਫੈਂਕ? ਹਾਂਜੀ, ਇਹ ਕੂੜੇ ਵਾਸਤੇ ਤੁਸੀਂ ਨਾਲ ਰੇਹੜੀ ਲਾਈ ਹੈ, ਕੀ ਕਹਿਣਾ ਜੀ ਤੁਹਾਡਾ?
ਸਾਡਾ ਕਹਿਣਾ ਜੀ, ਕੂੜਾ ਸਭ ਉਠਾਇਆ ਜਾਵੇ। ਕਹਿੰਦੇ ਬਈ ਰੇਹੜੀ ਵਾਲਾ ਕੂੜਾ, ਲੇਕਿਨ ਰੇਹੜੀ ਵਾਲਾ का तो कूड़ा कोई है ही नहीं इसमें।
ਹਾਂਜੀ।
रेहड़ी वाला तो कोई कूड़ा है ही नहीं। रेहड़ी वाला तो भर के रख ला अपना, साथ के साथ ले जावा वो। 15 दिन हो गए जब से कह रखा है इन्होंने, ਨਾਲ ਕੇ ਨਾਲ लेके जाना रेहड़ी वाले।
ਹੈਂ?
ਅਸੀਂ ਉਰੇ ਕੁਝ ਖਾ ਵੀ ਨਹੀਂ ਸਕਦੇ।
ਆ ਦੇਖੋ ਜੀ, ਆ ਸਬਜ਼ੀ ਜਿੱਥੇ ਲੱਗੀ ਹੈ, ਬਿਲਕੁਲ ਬਿਮਾਰੀਆਂ ਨਹੀਂ ਫੈਲਣਗੀਆਂ। ਆ ਦੇਖੋ, ਸਾਰੀ ਸਬਜ਼ੀ ਸਮਰਾਲਾ ਰੋਡ ਪੁਲ ਦੇ ਹੇਠਾਂ। ਇਹ ਤੁਸੀਂ ਇੱਥੇ
ਇਹਦੇ 'ਚ ਗੰਦੀਆਂ ਮੱਖੀਆਂ ਬੈਠਦੀਆਂ ਨੇ।
ਇਹ ਤੁਹਾਡਾ ਰੇਹੜੀ ਵਾਲਿਆਂ ਦਾ ਗੰਦ ਹੈ?
ਨਹੀਂ, ਸਾਡਾ ਰੇਹੜੀ ਵਾਲਿਆਂ ਦਾ ਕੋਈ ਗੰਦ ਨਹੀਂ ਹੈ ਜੀ। ਆਹ ਦੁਕਾਨਾਂ ਦਾ ਗੰਦ ਹੈਗੀ ਆ।
ਹੈਂ?
ਪਤਾ ਨਹੀਂ ਕਿੱਥੇ ਦਾ ਗੰਦ ਹੈਗਾ, ਸਾਡੀ ਰੇਹੜੀ ਦਾ ਇਹਨਾਂ ਦਾ ਕੋਈ ਗੰਦ ਨਹੀਂ ਹੈਗਾ। ਇਹੀ ਮੱਖੀ ਸਾਡੇ ਫਰੂਟ 'ਚ ਬੈਠਦੀਆਂ ਨੇ ਤੇ ਇਹੀ ਪਬਲਿਕ ਖਾਊਗੀ, ਇਹੀ ਬਿਮਾਰ ਹੋਣ ਵਾਲਾ ਕੰਮ ਹੈਗਾ ਸਾਡਾ।
ਕਿਸੇ ਦਾ ਠੇਕੇਦਾਰ ਦਾ ਮਤਲਬ ਨਹੀਂ, ਸਾਨੂੰ ਕਿਸੇ ਤੋਂ ਮਤਲਬ ਨਹੀਂ, ਨਗਰ ਪਾਲਿਕਾ ਹੋਵੇ ਜਾਂ ਮਾਰਕੀਟ ਕਮੇਟੀ ਹੋਵੇ ਜੀ। ਅਸੀਂ ਗਰੀਬ ਬੰਦੇ ਆ, ਆਪਣੀ ਰੋਜੀ ਰੋਟੀ ਕਮਾ ਕੇ ਖਾ ਰਹੇ ਹਾਂ ਜੀ। ਸਾਨੂੰ ਤਾਂ ਇਹ ਹੈ ਕਿ ਵੀ ਇਹ ਕੂੜਾ ਕੌਣ ਚੁੱਕੂਗਾ? ਇਹ ਠੇਕੇਦਾਰ ਦੇ ਨੇ, ਪੈਸੇ ਵੀ ਲੈ ਜਾਂਦੇ ਨੇ, ਫਿਰ ਵੀ ਕੂੜਾ ਨਹੀਂ ਚੁੱਕਦੇ ਜੀ। ਸਫਾਈ ਦੇ ਨਾਂ ਮੈਂ ਨਹੀਂ ਚੁੱਕਦਾ ਤੁਹਾਡਾ ਕੂੜਾ, ਮੇਰੇ ਕੋਲ ਤਾਂ ਕਿਸਾਨਾਂ ਦਾ ਟੈਂਡਰ ਹੈ ਜੀ।
ਫਿਰ ਪੈਸੇ ਕੌਣ ਲੈਂਦਾ ਸੀ?
ਪਹਿਲਾਂ ਲੈਂਦਾ ਸੀ ਕਿ ਵਰਕਰ ਆਂਦੇ ਸੀਗੇ, ਠੇਕਾ ਲੈ ਕੇ ਜਾਂਦੇ ਨੇ ਜੀ।
ਫਿਰ ਸਫਾਈ ਹੁੰਦੀ ਸੀਗੀ?
ਪਹਿਲਾਂ ਸਫਾਈ ਕਰਕੇ ਜਾਂਦੇ ਸੀ, ਹੁਣ ਪਤਾ ਨਹੀਂ ਕੀ ਹੋ ਗਿਆ ਜੀ। ਅਸੀਂ ਤਾਂ ਕਹਿੰਦੇ ਪੈਸੇ ਲਓ, ਲੇਕਿਨ ਕੰਮ ਤਾਂ ਕਰੋ ਜੀ। ਹੁਣ ਦੇਖੋ ਮੈਂ ਕਿਵੇਂ ਖੜਾ, ਮੇਰਾ ਮਾਲ ਕਿਵੇਂ ਵਿਕੂਗਾ, ਕਿੱਥੇ ਵਿਕੂਗਾ, ਕੌਣ ਪੈਸੇ।
ਜਗਦੀਸ਼ ਕੁਮਾਰ ਜੀ, ਮੈਂ ਵੈਂਡਰਸ ਯੂਨੀਅਨ ਦਾ ਖੰਨੇ ਦਾ ਪੂਰੇ ਸ਼ਹਿਰ ਦਾ ਪ੍ਰਧਾਨ ਹਾਂ ਜੀ। ਰੇਹੜੀ ਵਾਲੇ ਵੱਲੋਂ ਇਹ ਆ ਰਹੀ ਹੈ ਕਿ ਦੇਖੋ ਸਫਾਈ ਨਹੀਂ ਹੋ ਰਹੀ, ਸ਼ਹਿਰ ਪੀਣੀ ਦੀ ਅਵਸਥਾ ਨੇ ਤੇ ਅਸੀਂ ਢੱਕ ਕੇ ਸੌਦਾ ਵੇਚ ਰਹੇ ਹਾਂ ਤਾਂ ਜੋ ਲੋਕਾਂ ਨੂੰ ਬਿਮਾਰੀ ਨਾ ਹੋ ਜਾਏ। ਦੱਸੋ, ਸਾਨੂੰ ਇਹ ਨਹੀਂ ਸਮਝ ਆ ਰਿਹਾ ਪ੍ਰਸ਼ਾਸਨ ਕਰ ਕੀ ਰਿਹਾ ਜੀ।
ਹਾਂਜੀ।
ਤੇ 15-20 ਦਿਨ ਹੋ ਗਏ, ਸਾਨੂੰ ਪ੍ਰਸ਼ਾਸਨ ਨੂੰ ਇਹੀ ਪੁੱਛਣਾ ਚਾਹੁੰਦਾ, ਸਾਡਾ ਕੀ ਕਸੂਰ ਹੈ ਜੀ? ਦੱਸੋ, ਅਸੀਂ ਲੋਕਾਂ ਨੂੰ ਖਾਣ ਪੀਣ ਦੀਆਂ ਵਸਤਾਂ ਵੇਚਦੇ ਹਾਂ ਤੇ ਉੱਥੇ ਸਫਾਈ ਨਹੀਂ ਹੋ ਰਹੀ। ਦੱਸੋ, ਜੇ ਕੱਲ ਨੂੰ ਕੋਈ 19-21 ਗੱਲ ਹੁੰਦੀ ਹੈ, ਕੋਈ ਬਿਮਾਰੀ ਹੈ ਫੈਲਦੀ ਹੈ, ਉਹਦਾ ਜ਼ਿੰਮੇਵਾਰ ਕੌਣ ਹੋਊ?
ਤੁਸੀਂ ਕਿਹਾ?
ਜੀ, ਕੰਪਲੇਂਟ ਪਹੁੰਚੀ ਹੈ ਸਾਡੀ।
ਹਾਂਜੀ।
ਫੋਨ ਤੇ ਹੀ ਪਹੁੰਚੀ ਹੋਈ ਹੈ ਤੇ ਉਹ ਵੀ ਮੈਂ ਇੱਕ ਵੀਡੀਓ ਪਾ ਕੇ ਸੈਂਡ ਕੀਤੀ ਹੈ।
ਤੁਸੀਂ ਵਾਇਰਲ ਕੀਤੀ ਹੈ ਵੀਡੀਓ ਆਪ ਬਣਾ ਕੇ?
ਹਾਂਜੀ, ਹਾਂਜੀ, ਵੀਡੀਓ ਵਾਇਰਲ ਕੀਤੀ ਹੋਈ ਹੈ, ਪਰ ਪ੍ਰਸ਼ਾਸਨ ਵੱਲੋਂ ਸਾਨੂੰ ਕੋਈ ਵੀ ਹੁਣ ਤੱਕ 20 ਦਿਨ ਹੋ ਗਏ, ਸਾਨੂੰ ਕੋਈ ਹੁੰਗਾਰਾ ਨਹੀਂ ਮਿਲਿਆ ਜੀ।
ਨਹੀਂ, ਕੌਣ?
ਹੋਈ ਸੀ 20 ਦਿਨ ਤੋਂ ਪਤਾ ਨਹੀਂ ਕੋਈ ਨਵਾਂ ਠੇਕੇਦਾਰ ਆਇਆ, ਉਹਦੇ ਨਾਲ ਕੋਈ ਇਹਨਾਂ ਰਾਹ ਨਹੀਂ ਦੇ ਰਹੇ ਵਿਚਾਰੇ ਨੂੰ। ਫਗਵਾੜੇ ਦਾ ਬੰਦਾ ਠੇਕੇਦਾਰ, ਉਹ ਕਹਿੰਦਾ ਜੀ ਮੇਰੇ ਕੋਲ ਸਾਰੇ ਡਾਕੂਮੈਂਟ ਹੈ, ਤੇ ਪ੍ਰਸ਼ਾਸਨ ਉਹਦਾ ਸਹਿਯੋਗ ਨਹੀਂ ਕਰ ਰਿਹਾ ਜੀ। ਬਈ ਆਪਸ ਦੀ ਲੜਾਈ ਦੇ ਵਿੱਚ ਤੁਸੀਂ ਸ਼ਹਿਰ ਦਾ ਕਿਉਂ ਨੁਕਸਾਨ ਕਰ ਰਹੇ ਹੋ? ਕਿਉਂ ਇੱਥੇ ਗੰਦਗੀ ਫੈਲਾ ਰਹੇ ਹੋ ਤਾਂ ਜੋ ਲੋਕ ਬਿਮਾਰ ਹੋਣ, ਕਿਸੇ ਬਿਮਾਰੀ ਦਾ ਸ਼ਿਕਾਰ ਹੋਣ? ਮੈਂ ਤਾਂ ਬੇਨਤੀ ਕਰੂੰਗਾ ਬਈ ਛੇਤੀ ਛੇਤੀ ਇਸ ਮਸਲੇ ਦਾ ਹੱਲ ਕੀਤਾ ਜਾਵੇ।
ਤੇਜਿੰਦਰ ਸਿੰਘ ਆਰਟਿਸਟ ਵਿਸ਼ੇਸ਼ ਕਵਰੇਜ।